ਮਿੱਤਰ ਪਿਆਰਿਓ, ਵੋਟਾਂ ਅਜੇ ਦੂਰ ਨੇ, ਪਰ ਆਮ ਆਦਮੀ ਪਾਰਟੀ ਦੇ ਐਮਐਲਏ ਬੁਰੀ ਤਰ੍ਹਾਂ ਘਿਰਨੇ ਸ਼ੁਰੂ ਹੋ ਗਏ ਨੇ ਤੇ ਆਮ ਆਦਮੀ ਪਾਰਟੀ ਦੇ ਦੋ ਐਮਐਲਏ ਐਸੇ ਬੁਰੀ ਤਰ੍ਹਾਂ ਘਿਰੇ ਨੇ, ਉਹਨਾਂ ਨੂੰ ਕੋਈ ਜਵਾਬ ਨਹੀਂ ਆ ਰਿਹਾ। ਇੱਕ ਐਮਐਲਏ ਨੂੰ ਤਾਂ ਪਬਲਿਕ 'ਚ ਵੀਡੀਓ ਬਣਾ ਕੇ ਮਾਫੀ ਮੰਗਣੀ ਪਈ ਹੈ, ਮਾਫੀ, ਤੇ ਦੂਜਾ ਐਮਐਲਏ ਉਹ ਲਾਜਵਾਬ ਹੋਇਆ, ਇਕੱਠ ਦੇ ਵਿੱਚ ਲੋਕਾਂ ਨੇ ਘੇਰਿਆ ਤੇ ਫਿਰ ਮਸਾਂ ਉੱਥੋਂ ਆਪਣਾ ਬਚਾਅ ਕਰਕੇ ਨਿਕਲਿਆ। ਦੋਵੇਂ ਚੀਜ਼ਾਂ ਤੁਹਾਨੂੰ ਦੋਵੇਂ ਗੱਲਾਂ ਡਿਟੇਲ 'ਚ ਦੱਸਦੇ ਆ। ਪਹਿਲਾਂ ਤਾਂ ਤੁਸੀਂ ਵੇਖਿਆ ਹੋਣਾ ਆਮ ਆਦਮੀ ਪਾਰਟੀ ਦਾ ਐਮਐਲਏ ਚੇਤਨ ਜੌੜਾ ਮਾਜਰਾ, ਜਿਹੜਾ ਪਹਿਲਾਂ ਸਿਹਤ ਮੰਤਰੀ ਵੀ ਰਿਹਾ ਪੰਜਾਬ ਦਾ, ਉਹਨੇ ਪਿਛਲੇ ਦਿਨੀ ਕੀ ਕੀਤਾ, ਇੱਕ ਸਕੂਲ ਦੇ ਵਿੱਚ ਗਿਆ। ਸਕੂਲ 'ਚ ਜਾ ਕੇ ਉੱਥੋਂ ਦੇ ਟੀਚਰਾਂ ਨੂੰ ਐਮਐਲਏ ਜੌੜਾ ਮਾਜਰਾ ਐਸੀਆਂ ਪੁੱਠੀਆਂ ਗੱਲਾਂ ਬੋਲਿਆ, ਇੰਨੀਆਂ ਭੈੜੀਆਂ ਗੱਲਾਂ ਬੋਲਿਆ, ਝਿੜਕਿਆ, ਬੇਇੱਜ਼ਤੀ ਕੀਤੀ ਤੇ ਫਿਰ ਉਸ ਤੋਂ ਬਾਅਦ ਪੂਰੇ ਪੰਜਾਬ 'ਚ ਲੋਕਾਂ ਨੇ ਮੀਡੀਆ ਤੇ, ਸੋਸ਼ਲ ਮੀਡੀਆ ਤੇ ਘੇਰਿਆ। ਲੋਕਾਂ ਨੇ ਕਿਹਾ ਕਿ ਤੂੰ ਯਾਰ ਪਲੱਸ ਟੂ ਪਾਸ, ਜਿਹੜੇ ਟੀਚਰਾਂ ਨੂੰ ਤੂੰ ਮੱਤਾਂ ਦੇਈ ਜਾਂਦਾ ਹੈ, ਉਹਨਾਂ ਨੇ ਕੀਤੀਆਂ ਡਿਗਰੀਆਂ, ਤੇ ਫਿਰ ਮੁੱਖ ਮੰਤਰੀ ਜਿਹੜਾ ਉਹ ਖੁਦ ਟੀਚਰ ਦਾ ਮੁੰਡਾ, ਮਾਸਟਰ ਦਾ ਮੁੰਡਾ, ਤੇ ਤੁਸੀਂ ਮਾਸਟਰਾਂ ਨੂੰ ਹੀ ਮੱਤਾਂ ਦੇਣ ਲੱਗ ਪਏ, ਹੁਣ ਇੰਨੀ ਬੇਇੱਜ਼ਤੀ। ਤਾਂ ਫਿਰ ਜਿਹੜੇ ਸਿੱਖਿਆ ਮੰਤਰੀ ਹਰਜੋਤ ਬੈਂਸ ਹੈ, ਉਹਨਾਂ ਨੇ ਖੁਦ ਕਿਹਾ ਕਿ ਮੈਂ ਚੇਤਨ ਜੌੜਾ ਮਾਜਰਾ ਦੀ ਗੱਲ ਦੀ ਨਿਖੇਧੀ ਕਰਦਾ, ਤੇ ਫਿਰ ਅੱਜ ਜੌੜਾ ਮਾਜਰਾ ਸਾਹਿਬ ਵੀਡੀਓ ਪਾ ਕੇ ਤੇ ਮਾਫੀ ਮੰਗੇ ਉਸ ਘਟਨਾ ਦੇ ਉੱਪਰ। ਹੁਣ ਇਹਦੇ ਉੱਪਰ ਕੁਝ ਵੱਡੇ ਸਵਾਲ ਨੇ। ਵੇਖੋ, ਦੂਜੀਆਂ ਪਾਰਟੀਆਂ ਦੇ ਐਮਐਲਏ ਮੰਤਰੀ ਵੋਟਾਂ ਦੇ ਨੇੜੇ ਆ ਕੇ ਵੋਟਾਂ 'ਚ ਘਿਰਦੇ ਹੁੰਦੇ ਨੇ। ਆਮ ਆਦਮੀ ਪਾਰਟੀ ਵਾਲੇ ਪਹਿਲਾਂ ਹੀ ਘਿਰਨੇ ਸ਼ੁਰੂ ਹੋ ਗਏ, ਮਾਫੀਆਂ ਮੰਗਣ ਲੱਗ ਪਏ। ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਮੌੜ ਹਲਕੇ ਦਾ ਐਮਐਲਏ ਸੁਖਬੀਰ ਮੈਸਰਖਾਨਾ, ਉਹ ਭਾਈ ਚਲਾ ਗਿਆ ਅੱਜ ਕੋਟਲੀ ਖੁਰਦ ਪਿੰਡ ਦੇ ਵਿੱਚ। ਉੱਥੇ ਕਿਸਾਨ ਆ ਗਏ ਇਕੱਠੇ ਹੋ ਕੇ। ਹੁਣ ਜਿਹੜਾ ਹਾਲ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਕੀਤਾ ਹੈ, ਜਿਹ 'ਚ ਸਭ ਤੋਂ ਭੈੜੀ ਗੱਲ ਜੋ ਮੈਨੂੰ ਵੀ ਲੱਗੀ, ਸੱਤਰ ਅੱਸੀ ਅੱਸੀ ਸਾਲ ਦੀਆਂ ਬੇਬਿਆਂ ਨੂੰ ਜੇਲ੍ਹ ਵਿਖਾਈ, ਸੱਤਰ ਅੱਸੀ ਅੱਸੀ ਸਾਲ ਦੀਆਂ ਬੇਬੇ ਫੜ ਕੇ ਅੰਦਰ ਕੀਤੀਆਂ, ਜਿਹੜੀਆਂ ਵਿਚਾਰੀਆਂ ਮੁੱਖ ਮੰਤਰੀ ਭਗਵੰਤ ਮਾਨ ਦੀ ਮਾਤਾ ਜੀ ਦੀ ਉਮਰ ਦੀਆਂ ਨੇ। ਹੁਣ ਮੁੱਖ ਮੰਤਰੀ ਸਾਹਿਬ ਦੀ ਮਾਤਾ ਜੀ ਨੂੰ ਸਿਕਿਉਰਿਟੀ ਤੇ ਉਹਨਾਂ ਨੂੰ ਜੇਲ੍ਹ, ਉਹਨਾਂ ਦਾ ਕਸੂਰ ਕੀ ਸੀ? ਹੁਣ ਉੱਥੇ ਭਾਈ ਕਿਸਾਨਾਂ ਨੇ ਘੇਰਿਆ ਐਮਐਲਏ ਮੈਸਰਖਾਨਾ ਨੂੰ ਤੇ ਕਿਸਾਨਾਂ ਨੇ ਫਿਰ ਪੂਰੀ ਤਰ੍ਹਾਂ ਲਾਜਵਾਬ ਕੀਤਾ। ਗੌਰ ਨਾਲ ਸੁਣਿਓ, ਆਪਣਾ ਕਮੈਂਟ ਤੁਸੀਂ ਲਿਖ ਸਕਦੇ ਹੋ ਜੇ ਤੁਹਾਨੂੰ ਠੀਕ ਲੱਗੇ।
ਐਮਐਲਏ ਨੂੰ ਕਿਸਾਨ ਕਹਿੰਦੇ ਵੀ ਪਹਿਲਾਂ ਤਾਂ ਸਾਨੂੰ ਤੁਸੀਂ ਇਹ ਦੱਸੋ, ਪਹਿਲਾਂ ਤਾਂ ਉਹਨਾਂ ਨੇ ਐਮਐਲਏ ਦੇ ਮੂੰਹ ਤੇ ਟਰਾਲੀ ਚੋਰ ਮੁਰਦਾਬਾਦ ਦੇ ਨਾਅਰੇ ਲਾਏ ਤੇ ਫਿਰ ਕਿਸਾਨਾਂ ਨੇ ਐਮਐਲਏ ਨੂੰ ਪੁੱਛਿਆ ਵੀ ਮੈਂ ਐਂ ਦੱਸੋ, ਤੁਸੀਂ ਸਾਨੂੰ ਸ਼ੰਭੂ ਤੇ ਖਨੌਰੀ ਤੋਂ ਚੁੱਕ ਕੇ ਜੇਲ੍ਹਾਂ 'ਚ ਮਾਰਿਆ, ਤੁਸੀਂ ਕਿਹਾ ਅਸੀਂ ਸੜਕਾਂ ਰੋਕੀਆਂ। ਕਹਿੰਦੇ ਐਮਐਲਏ ਤੂੰ ਐਂ ਦੱਸ, ਸੜਕਾਂ ਅਸੀਂ ਰੋਕੀਆਂ ਸੀ ਕਿ ਸਰਕਾਰ ਨੇ ਰੋਕੀਆਂ ਸੀ? ਐਮਐਲਏ ਨੂੰ ਕਹਿਣਾ ਪਿਆ ਵੀ ਸੜਕਾਂ ਤਾਂ ਹਰਿਆਣੇ ਦੀ ਬੀਜੇਪੀ ਸਰਕਾਰ ਨੇ ਰੋਕੀਆਂ ਸੀ। ਕਿਸਾਨ ਕਹਿੰਦੇ ਫਿਰ ਸਾਨੂੰ ਕਿਉਂ ਫੜਿਆ ਤੁਸੀਂ, ਫਿਰ ਤੁਹਾਨੂੰ ਦਿਖਦਾ ਨਹੀਂ ਸੀ? ਦੂਜੀ ਗੱਲ ਕਿਸਾਨਾਂ ਨੇ ਉਹਨਾਂ ਨੂੰ ਇਹ ਪੁੱਛੀ, ਕਹਿੰਦੇ ਐਂ ਦੱਸੋ, ਵੋਟਾਂ ਤੋਂ ਪਹਿਲਾਂ ਜਿਹੜਾ ਝੂਠ ਤੁਸੀਂ ਸਾਨੂੰ ਮਾਰਿਆ ਸੀ, ਪੰਜ ਮਿੰਟਾਂ 'ਚ ਸਾਰੀਆਂ ਫਸਲਾਂ ਤੇ ਐਮਐਸਪੀ ਦਿਆਂਗੇ, ਤੁਹਾਡੀ ਬੀਬੀ ਅਨਮੋਲ ਗਗਨ ਨੇ ਮਾਰਿਆ ਸੀ, ਕੀ ਉਹ ਝੂਠ ਤੁਸੀਂ ਉਹਦੀ ਮਾਫੀ ਮੰਗੀ ਹੈ? ਕੀ ਤੁਸੀਂ ਗੁੰਮਰਾਹ ਨਹੀਂ ਸੀ ਕੀਤਾ ਸਾਨੂੰ ਵੋਟਾਂ ਲੈਣ ਦੀ ਖਾਤਰ? ਤੇ ਕੀ ਤੁਸੀਂ ਪੰਜ ਮਿੰਟਾਂ 'ਚ ਸਾਨੂੰ ਐਮਐਸਪੀ ਦੇਤੀ ਹੈ? ਜਦੋਂ ਕਿਸਾਨਾਂ ਨੇ ਇਹ ਸਵਾਲ ਪੁੱਛਿਆ ਤਾਂ ਐਮਐਲਏ ਮਾਈਸਰ ਖਾਨਾ ਬਿਲਕੁਲ ਲਾਜਵਾਬ ਸੀਗੇ। ਹੁਣ ਇੱਕ ਬੇਨਤੀ, ਕਈ ਵੀਰ ਵੱਖ-ਵੱਖ ਪਾਰਟੀਆਂ ਦੇ ਚਮਚੇ ਬਣ ਜਾਂਦੇ ਨੇ, ਉਹ ਗੱਲ ਨਾ ਸਮਝਦੇ ਨੇ ਨਾ ਸੁਣਦੇ ਨੇ, ਬਸ ਚਮਚਾਗਿਰੀ ਸ਼ੁਰੂ ਕਰ ਦਿੰਦੇ ਨੇ। ਇਹੋ ਜਿਹੇ ਵੀਰ ਜਿਹੜੇ ਨੇ ਉਹ ਗੱਲ ਧਿਆਨ ਨਾਲ ਸੁਣ ਲਿਆ ਕਰੋ ਯਾਰ, ਹਰ ਪਾਰਟੀ 'ਚ ਚਮਚੇ ਹੁੰਦੇ ਨੇ, ਇਹ ਠੀਕ ਨਹੀਂਗਾ, ਚਮਚਿਆਂ ਨੇ ਪੰਜਾਬ ਮਰਾਇਆ ਅੱਜ ਤੱਕ। ਸੋ ਐਮਐਲਏ ਮਾਈਸਰਖਾਨਾ ਨੂੰ ਜਦੋਂ ਉਹਨਾਂ ਨੇ ਪੁੱਛਿਆ ਵੀ ਤੁਸੀਂ ਸਾਨੂੰ ਪੰਜ ਮਿੰਟ 'ਚ ਐਮਐਸਪੀ ਦੇਣ ਦੀ ਗੱਲ ਕਰਕੇ ਕੀ ਸਾਨੂੰ ਤੁਸੀਂ ਠੱਗਿਆ ਨਹੀਂ, ਕੀ ਤੁਸੀਂ ਸਾਨੂੰ ਬੁੱਧੂ ਨਹੀਂ ਬਣਾਇਆ? ਐਮਐਲਏ ਮਾਈਸਰਖਾਨਾ ਕੋਲ ਕੋਈ ਜਵਾਬ ਨਹੀਂ ਸੀ। ਅਗਲਾ ਸਵਾਲ ਉਹਨਾਂ ਨੇ ਉਦੋਂ ਵੀ ਵੱਡਾ ਕਰਤਾ। ਉਹ ਕਹਿੰਦੇ ਐ ਦੱਸੋ ਵੀ ਤੁਹਾਡਾ ਐਮਐਲਏ ਲਾਭ ਸਿੰਘ ਉਗੋਕੇ, ਤੇ ਜਦੋਂ ਅਸੀਂ ਉਹਨੂੰ ਕਿਹਾ ਵੀ ਸਾਡੀਆਂ ਟਰਾਲੀਆਂ ਚੋਰੀ ਹੋ ਰਹੀਆਂ ਨੇ, ਪੱਤਰਕਾਰਾਂ ਨੇ ਪੁੱਛਿਆ ਵੀ ਟਰਾਲੀਆਂ ਲੈ ਗਏ ਚੋਰੀ ਕਰਕੇ ਤੇ ਇਹਦੀ ਜਾਂਚ ਕਰਾਓ, ਤਾਂ ਉਹ ਕਹਿੰਦਾ ਵੀ ਹੁਣ ਟਰਾਲੀਆਂ ਦੀ ਜਾਂਚ ਥੋੜਾ ਕਰਾਈ ਜਾ ਸਕਦੀ ਆ, ਹੁਣ ਸਰਕਾਰ ਟਰਾਲੀਆਂ ਦੀ ਜਾਂਚ ਥੋੜਾ ਕਰਾਊਗੀ। ਉਹਨਾਂ ਨੇ ਐਮਐਲਏ ਨੂੰ ਕਿਹਾ ਵੀ ਤੁਹਾਡਾ ਐਮਐਲਏ ਲਾਭ ਉਗੋਕੇ ਕਹਿੰਦਾ ਵੀ ਟਰਾਲੀਆਂ ਚੋਰੀ ਦੀ ਜਾਂਚ ਨਹੀਂ ਕਰਾਈ ਜਾ ਸਕਦੀ, ਤੁਸੀਂ ਦੱਸੋ ਇਹ ਠੀਕ ਹੈ? ਤਾਂ ਐਮਐਲਏ ਸਾਹਿਬ ਨੂੰ ਫਿਰ ਹੋਰ ਤੇ ਕੋਈ ਸੁੱਝਿਆ ਨਹੀਂ। ਉਹ ਕਹਿੰਦੇ ਵੇਖੋ ਮੈਂ ਤੇ ਕੁਝ ਨਹੀਂ ਕਿਹਾ, ਜਿਹਨੇ ਕਿਹਾ ਉਹਨੂੰ ਪੁੱਛੋ। ਹੁਣ ਸਵਾਲ ਇਹ ਹੈ ਕਿ ਕੀ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀ ਹੁਣ ਜਿਹੜੀਆਂ ਗੱਲਾਂ ਪਾਰਟੀ ਦੇ ਬੰਦਿਆਂ ਜਾਂ ਐਮਐਲਏ ਨੇ ਬੋਲੀਆਂ ਨੇ ਉਹਨਾਂ ਦੇ ਆਹ ਜਵਾਬ ਦਿਆ ਕਰਨਗੇ ਵੀ ਮੈਂ ਤੇ ਨਹੀਂ ਬੋਲਿਆ, ਜਿਹਨੇ ਬੋਲਿਆ ਉਹਨੂੰ ਕਹੋ। ਜੇ ਲੋਕ ਪੁੱਛਣਗੇ ਵੀ ਕੇਜਰੀਵਾਲ ਸਾਹਿਬ ਨੇ ਆ ਗਰੰਟੀਆਂ ਦਿੱਤੀਆਂ ਸੀ ਵੀ ਹਜ਼ਾਰ ਹਜ਼ਾਰ ਔਰਤਾਂ ਨੂੰ ਦਿਆਂਗੇ, ਤਾਂ ਫਿਰ ਐਂ ਕਹਿ ਕੇ ਖਹਿੜਾ ਛੁਡਾ ਲਿਆ ਕਰਨਗੇ ਵੀ ਮੈਂ ਤੇ ਨਹੀਂ ਕਿਹਾ, ਕੇਜਰੀਵਾਲ ਸਾਹਿਬ ਨੇ ਕਿਹਾ ਸੀ, ਭਗਵੰਤ ਮਾਨ ਸਾਹਿਬ ਨੇ ਕਿਹਾ ਸੀ, ਉਹਨਾਂ ਨੂੰ ਪੁੱਛ ਲਓ। ਦੇਖੋ ਪਿਛਲੀਆਂ ਸਰਕਾਰਾਂ ਤੋਂ ਲੋਕ ਬਹੁਤ ਦੁਖੀ ਸੀ।
ਇਸ ਕਰਕੇ ਲੋਕਾਂ ਨੇ ਹੂੰਝਿਆ ਉਹਨਾਂ ਨੂੰ। ਤੇ ਹੁਣ ਆਮ ਆਦਮੀ ਪਾਰਟੀ ਆ ਜਿਹੜਾ ਕੁਝ ਵੇਖ ਰਹੇ ਆ, ਦੂਜਿਆਂ ਨੂੰ ਤਾਂ ਵੋਟਾਂ ਦੇ ਨੇੜੇ ਆ ਕੇ ਲੋਕ ਘੇਰਨਾ ਸ਼ੁਰੂ ਕਰਦੇ ਸੀ ਤੇ ਆਮ ਆਦਮੀ ਪਾਰਟੀ ਦੇ ਐਮਐਲਏਆਂ ਨੂੰ ਘੇਰਨਾ ਸ਼ੁਰੂ ਕਰ ਵੀ ਦਿੱਤਾ ਲੋਕਾਂ ਨੇ। ਅਸਲ 'ਚ ਲੋਕ ਨਹੀਂ ਘੇਰ ਰਹੇ, ਲੋਕ ਨਹੀਂ ਘੇਰ ਰਹੇ, ਆਮ ਆਦਮੀ ਪਾਰਟੀ ਦੇ ਐਮਐਲਏ ਆਪ ਘਿਰ ਰਹੇ ਨੇ। ਵੇਖੋ, ਜੋ ਕੁਝ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਆਮ ਆਦਮੀ ਪਾਰਟੀ ਨੇ ਕੀਤਾ, ਉਹ ਘਿਰਨ ਵਾਲੀਆਂ ਗੱਲਾਂ ਹੀ ਸੀ। ਜਦੋਂ ਆਹ ਕੁਝ ਕਰਾਂਗੇ ਤਾਂ ਕਿਸਾਨ ਘੇਰਨਗੇ। ਔਰ ਜਿਹੜਾ ਕੁਝ ਟੀਚਰਾਂ ਬਾਰੇ, ਅਧਿਆਪਕਾਂ ਬਾਰੇ, ਗੁਰੂਆਂ ਬਾਰੇ ਜਿਹੜੇ ਐਮਐਲਏ ਚੇਤਨ ਸਿੰਘ ਜੌੜਾ ਮਾਜਰਾ, ਜਿਹੜੇ ਮੰਤਰੀ ਵੀ ਰਹੇ ਨੇ ਸੁੱਖ ਨਾਲ ਸਿਹਤ ਮੰਤਰੀ, ਉਹਨਾਂ ਨੇ ਬੋਲਿਆ, ਉਹ ਫਿਰ ਜਦੋਂ ਇਹੋ ਜਿਹਾ ਕੁਝ ਅਧਿਆਪਕਾਂ ਨੂੰ ਬੋਲਾਂਗੇ ਤੇ ਫਿਰ ਮਾਫੀਆਂ ਮੰਗਣੀਆਂ ਪੈਣਗੀਆਂ। ਅਸਲ 'ਚ ਮਾਫੀ ਮੰਗੀ ਕਿਉਂ ਗਈ ਆ? ਚੇਤਨ ਸਿੰਘ ਜੌੜਾ ਮਾਜਰਾ ਬੋਲ ਤਾਂ ਬੈਠਾ, ਪਰ ਉਸ ਤੋਂ ਬਾਅਦ ਪਾਰਟੀ ਦੇ ਵਿੱਚ ਨਾਪ ਤੋਲ ਕੀਤਾ ਗਿਆ ਵੀ ਕਿੰਨਾ ਕੁ ਇਹਦਾ ਫਾਇਦਾ ਹੋਊ, ਕਿੰਨਾ ਕੁ ਨੁਕਸਾਨ ਹੋਊ। ਤਾਂ ਆਮ ਆਦਮੀ ਪਾਰਟੀ ਨੇ ਮੰਥਨ ਦੇ ਵਿੱਚ ਇਹ ਕੱਢਿਆ ਵੀ ਭਰਾਓ, ਜੇਕਰ ਚੇਤਨ ਜੌੜਾ ਮਾਜਰਾ ਨੇ ਇਹ ਜੋ ਬੋਲਿਆ ਨਾ, ਇਹਨੂੰ ਆਪਾਂ ਹੁਣ ਗਲਤੀ ਨਾ ਮੰਨੀ ਤਾਂ ਸਾਰੇ ਮਾਸਟਰਾਂ ਦੀਆਂ ਵੋਟਾਂ ਖਤਮ, ਸਾਰੇ ਟੀਚਰਾਂ ਦੀਆਂ ਵੋਟਾਂ ਖਤਮ। ਤਾਂ ਇਸ ਕਰਕੇ ਫਿਰ ਚੇਤਨ ਜੌੜਾ ਮਾਜਰਾ ਵੀ ਹੁਣ ਕਹਿੰਦਾ ਪਿਆ ਸੀਗਾ ਵੀ ਮੈਂ ਬਿਨਾਂ ਸ਼ਰਤ ਮੁਆਫੀ ਮੰਗਦਾ, ਤੇ ਇੱਥੋਂ ਤੱਕ ਕਹਿ ਰਿਹਾ ਸੀ ਵੀ ਇਹ ਜਿਹੜੇ ਟੀਚਰ ਹੁੰਦੇ ਨੇ ਇਹ ਤਾਂ ਗੁਰੂ ਹੁੰਦੇ ਨੇ, ਇਹਨਾਂ ਦਾ ਤਾਂ ਰੁਤਬਾ ਬਹੁਤ ਵੱਡਾ ਹੈ। ਇਹ ਚੇਤਨ ਜੌੜਾ ਮਾਜਰਾ ਸਾਹਿਬ ਬੋਲ ਰਹੇ ਸੀ। ਤੇ ਫਿਰ ਜਿਹੜੇ ਸਿੱਖਿਆ ਮੰਤਰੀ ਹੈ ਹਰਜੋਤ ਬੈਂਸ, ਉਹਨਾਂ ਨੇ ਵੀ ਮਾਫੀ ਮੰਗੀ ਇਸ ਮਾਮਲੇ ਤੇ। ਅਸਲ ਦੇ ਵਿੱਚ ਸਿੱਖਿਆ ਮੰਤਰੀ ਹਰਜੋਤ ਬੈਂਸ ਕਹਿੰਦਾ ਵੀ ਭਗਵੰਤ ਮਾਨ ਸਾਹਿਬ ਖੁਦ ਇਹਦੇ ਉੱਪਰ ਨਾਰਾਜ਼ ਨੇ, ਕਿਉਂਕਿ ਉਹ ਮਾਸਟਰ ਦੇ ਮੁੰਡੇ ਨੇ। ਹੁਣ ਜਦੋਂ ਭਗਵੰਤ ਮਾਨ ਸਾਹਿਬ ਤਾਂ ਰੋਜ਼ ਕਹਿੰਦੇ ਨੇ ਮੈਂ ਮਾਸਟਰ ਮਹਿੰਦਰ ਦਾ ਮੁੰਡਾ, ਮੈਂ ਖੁਦ ਮਾਸਟਰ ਦਾ ਮੁੰਡਾ, ਤੇ ਜਦੋਂ ਉਹਨਾਂ ਦੇ ਐਮਐਲਏ ਉੱਠ ਕੇ ਮਾਸਟਰਾਂ ਨੂੰ ਕਹਿਣਗੇ ਵੀ ਮਾਸਟਰਾਂ ਨੂੰ ਤਾਂ ਅਕਲ ਹੀ ਨਹੀਂ ਹੁੰਦੀ, ਤੇ ਕਹਿਣਗੇ ਵੀ ਤੁਹਾਨੂੰ ਤਾਂ ਜਵਾਕ ਨਹੀਂ ਤੁਹਾਡੀ ਕਦਰ ਕਰਦੇ, ਤਾਂ ਫਿਰ ਅਸਲ 'ਚ ਨਿੱਜੀ ਤੌਰ ਤੇ ਇਹ ਮੁੱਖ ਮੰਤਰੀ ਸਾਹਿਬ ਨੂੰ ਕਿਤੇ ਨਾ ਕਿਤੇ ਆਪਦੀ ਬੇਇੱਜ਼ਤੀ ਮਹਿਸੂਸ ਹੋਈ ਆ। ਇਸ ਕਰਕੇ ਉਹਨਾਂ ਨੇ ਇਹ ਇਹ ਕਿੱਲੀ ਖਿੱਚੀ ਆ ਉੱਤੋਂ, ਤੇ ਨਾਲੇ ਵੋਟਾਂ ਦਾ ਮਾਂਜਾ ਵੱਜਦਾ ਨਜ਼ਰ ਆ ਰਿਹਾ ਸੀਗਾ। ਵਰਨਾ ਨਾ ਚੇਤਨ ਜੌੜਾ ਮਾਜਰਾ ਨੂੰ ਅਫਸੋਸ ਹੋਣਾ ਸੀ ਕੱਲ, ਨਾ ਹੋਣਾ ਸੀ ਅੱਜ। ਚੇਤਨ ਜੌੜਾ ਮਾਜਰਾ ਸਾਹਿਬ ਤਾਂ ਉਹੀ ਨੇ ਨਾ ਜਿਹੜੇ ਤਿੰਨ ਦਿਨ ਪਹਿਲਾਂ ਸੀ ਜਦੋਂ ਉਹਨਾਂ ਨੇ ਟੀਚਰਾਂ ਨੂੰ, ਅਧਿਆਪਕਾਂ ਨੂੰ ਝਿੜਕਿਆ, ਉਹਨਾਂ ਦੀ ਬੇਇੱਜ਼ਤੀ ਕੀਤੀ। ਹੁਣ ਮਾਫੀ ਜੇ ਮੰਗ ਰਹੇ ਨੇ ਤੇ ਐਵੇਂ ਨਹੀਂ ਮੰਗ ਰਹੇ, ਖੰਡ ਖਾਂਦੇ ਨਹੀਂ ਮੰਗ ਰਹੇ। ਹੁਣ ਇੱਕ ਕਾਂਡ ਆਮ ਆਦਮੀ ਪਾਰਟੀ ਦੇ ਇੱਕ ਸਰਪੰਚ ਨੇ ਕਰ ਦਿੱਤਾ। ਆਮ ਆਦਮੀ ਪਾਰਟੀ ਦਾ ਸਮਰਥਕ ਦੱਸਿਆ ਜਾਂਦਾ ਸਰਪੰਚ, ਜਿਹੜਾ ਤਰਨਤਾਰਨ ਦੇ ਖਡੂਰ ਸਾਹਿਬ ਪਿੰਡ ਜਿਹੜਾ ਕੋਟ ਮੁਹੰਮਦ ਖਾਂ, ਉਹਨੇ ਕੀ ਕੀਤਾ ਤੁਸੀਂ ਸੁਣ ਲਿਆ ਹੋਣਾ।
ਉਹਨਾਂ ਦੇ ਪਿੰਡ ਝਗੜਾ ਹੋਇਆ ਸੀ, ਪੁਲਿਸ ਝਗੜਾ ਨਿਪਟਾਉਣ ਗਈ ਡੀਐਸਪੀ ਨਾਲ, ਤੇ ਉਹ ਐਮਐਲਏ ਸਾਹਿਬ ਨੇ ਕੀ, ਉਹਨੇ ਸਰਪੰਚ ਸਾਹਿਬ ਨੇ ਕੀ ਕੀਤਾ, ਉਹਨੂੰ ਚੜਿਆ ਗੁੱਸਾ ਤੇ ਉਹਨੇ ਇੱਕ ਚਰਨਜੀਤ ਸਿੰਘ ਜਿਹੜਾ ਥਾਣੇਦਾਰ ਸੀ, ਏਐਸਆਈ ਸੀ, ਉਹਦਾ ਹੀ ਪਿਸਤੌਲ ਕੱਢਿਆ ਤੇ ਉਹਨੂੰ ਗੋਲੀ ਠੋਕਤੀ ਤੇ ਮਾਰਤਾ। ਤੇ ਸਭ ਤੋਂ ਹੈਰਾਨੀ ਦੀ ਗੱਲ, ਡੀਐਸਪੀ ਪੁਲਿਸ ਦਾ ਉੱਥੇ ਵੇਖ ਰਿਹਾ ਸੀ, ਡੀਐਸਪੀ ਕਹਿੰਦੇ ਮੌਕੇ ਤੇ ਮੌਜੂਦ ਸੀ, ਡੀਐਸਪੀ ਦੀ ਹਾਜ਼ਰੀ 'ਚੋਂ ਇਹ ਕੰਮ ਕਰ ਗਿਆ। ਹੁਣ ਭਾਵੇਂ ਪੁਲਿਸ ਇਹ ਕਹਿ ਰਹੀ ਆ ਕਿ ਅਸੀਂ ਤਾਂ ਚਾਲੀ ਪੰਤਾਲੀ ਬੰਦਿਆਂ ਤੇ ਪਰਚਾ ਕਰਤਾ ਹੈ, ਵੀਹ ਜਣਿਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ, ਪਰ ਸਵਾਲ ਪੁਲਿਸ ਦੀ ਕਾਰਗੁਜ਼ਾਰੀ ਤੇ ਵੱਡੇ ਨੇ। ਪਹਿਲਾ ਸਵਾਲ, ਡੀਐਸਪੀ ਦੀ ਹਾਜ਼ਰੀ 'ਚੋਂ ਬੰਦਾ ਇੰਜ ਕਰ ਕਿਵੇਂ ਗਿਆ? ਦੂਜਾ, ਮੌਕੇ ਤੇ ਫੜਿਆ ਕਿਉਂ ਨਾ ਗਿਆ? ਤੀਜਾ, ਜਿਹੜੀ ਪੁਲਿਸ ਇਹ ਕਹਿੰਦੀ ਹੈ ਵੀ ਅਸੀਂ ਤਾਂ ਗੈਂਗਸਟਰ ਜਿਨ੍ਹਾਂ ਦੇ ਕੋਲ ਪਹਿਲਾਂ ਹੀ ਹਥਿਆਰ ਨੇ, ਵੀ ਉਹਨਾਂ ਨਾਲ ਵੀ ਮੁਕਾਬਲਾ ਕਰਕੇ ਤੇ ਅਸੀਂ ਉਹਨਾਂ ਦੀ ਲੱਤਾਂ 'ਚ ਗੋਲੀ ਮਾਰ ਕੇ ਤੇ ਉਹਨਾਂ ਨੂੰ ਜਿੰਦਾ ਹੀ ਫੜ ਲੈਂਦੇ ਆ, ਉਸ ਮੁਸਤੈਦ ਪੁਲਿਸ ਕੋਲੋਂ ਇੱਕ ਖਾਲੀ ਹੱਥ ਖੜਾ ਬੰਦਾ ਜਿਹਨੇ ਤੁਹਾਡਾ ਹੀ ਹਥਿਆਰ ਖੋਹ ਕੇ ਤੇ ਤੁਹਾਡਾ ਹੀ ਬੰਦਾ ਮਾਰਤਾ, ਉਹ ਤੁਰੰਤ ਉਹਨੂੰ ਰੋਕਿਆ ਕਿਉਂ ਨਹੀਂ ਗਿਆ? ਜਦੋਂ ਉਹ ਇਹ ਕੰਮ ਕਰਨ ਲੱਗਾ ਸੀ ਉਹਦੀ ਲੱਤ 'ਚ ਗੋਲੀ ਕਿਉਂ ਨਾ ਮਾਰੀ ਗਈ? ਕੀ ਪੰਜਾਬ ਦੀ ਪੁਲਿਸ ਮੁਸਤੈਦ ਨਹੀਂ ਹੈਗੀ? ਜਾਂ ਫਿਰ ਕੀ ਉਹ ਜਿਹੜਾ ਸਰਪੰਚ ਦੱਸਿਆ ਜਾ ਰਿਹਾ ਹੈ, ਕੀ ਉਹ ਸਰਪੰਚ ਇੰਨਾ ਪਾਵਰਫੁੱਲ ਹੈ ਕਿ ਉਹਦੇ ਤੇ ਸਰਕਾਰ ਦਾ ਇੰਨਾ ਥਾਪੜਾ ਜਾਂ ਹੱਥ ਹੈ ਜਿਹਦੇ ਕਾਰਨ ਪੁਲਿਸ ਨੂੰ ਇੰਜ ਲੱਗਦਾ ਜਾਂ ਮੌਕੇ ਤੇ ਲੱਗਿਆ ਵੀ ਨਹੀਂ ਨਹੀਂ ਵੀ ਇਹਨੂੰ ਕੁਛ ਨਹੀਂ ਕਹਿਣਾ, ਇਹਦੀ ਲੱਤ 'ਚ ਨਹੀਂ ਗੋਲੀ ਮਾਰਨੀ? ਆਖਰ ਕਾਰਨ ਕੀ ਆ? ਘਟਨਾ ਬਹੁਤ ਵੱਡੀ ਆ। ਪੰਜਾਬ ਦੇ ਵਿੱਚ ਮੇਰੇ ਖਿਆਲ ਦੇ ਨਾਲ ਵੀਹ ਸਾਲਾਂ 'ਚ ਪਹਿਲੀ ਵਾਰ ਇੰਜ ਹੋਇਆ ਹੋਣਾ। ਮੈਂ ਤਾਂ ਵੀਹ ਪੱਚੀ ਸਾਲਾਂ 'ਚ ਪਹਿਲੀ ਵਾਰ ਸੁਣ ਰਿਹਾ ਵੀ ਪੁਲਿਸ ਦਾ ਹੀ ਪਿਸਤੌਲ ਖੋਹ ਕੇ ਤੇ ਪੁਲਿਸ ਦੇ ਥਾਣੇਦਾਰ ਨੂੰ ਗੋਲੀ ਠੋਕ ਦੇਣੀ ਤੇ ਫਿਰ ਉਹਨੂੰ ਮਾਰ ਦੇਣਾ। ਇਹ ਕੋਈ ਛੋਟੀ ਘਟਨਾ ਨਹੀਂ ਗੀ। ਪੰਜਾਬ ਪੁਲਿਸ ਨੂੰ ਵੀ ਆਪਣਾ ਮੰਥਨ ਕਰਨਾ ਚਾਹੀਦਾ ਅੱਜ ਵੀ ਜੇ ਇਹ ਹੋਇਆ ਕਿਉਂ ਹੋਇਆ, ਇਹਦੀ ਜੜ ਕਿੱਥੇ ਆ, ਇਹਦੇ ਕਾਰਨ ਕਿੱਥੇ ਆ। ਤੇ ਦੂਜਾ, ਆਮ ਆਦਮੀ ਪਾਰਟੀ ਨੂੰ ਵੀ ਆਪਣਾ ਮੰਥਨ ਕਰਨਾ ਚਾਹੀਦਾ ਬਈ ਜੋ ਕੁਛ ਉਹ ਕਰ ਰਹੇ ਨੇ, ਕੀ ਦੋ ਹਜ਼ਾਰ ਸਤਾਈ ਦੇ ਵਿੱਚ ਉਹ ਪਿੰਡਾਂ 'ਚ ਜਾਣ ਯੋਗ ਰਹਿ ਜਾਣਗੇ? ਜਿਵੇਂ ਚੌਂਕੇ ਪਿੰਡ ਦੇ ਆਦਰਸ਼ ਸਕੂਲ ਵਾਲੇ ਮਸਲੇ ਤੇ ਆਮ ਆਦਮੀ ਪਾਰਟੀ ਨੇ ਕੀਤਾ, ਜਿੱਦਾਂ ਚੌਂਕੇ ਪਿੰਡ ਦੇ ਵਿੱਚ ਪਹਿਲਾਂ ਤਾਂ ਜਿਹੜੀਆਂ ਲੇਡੀ ਅਧਿਆਪਕ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਫਿਰ ਜਿਹੜੀਆਂ ਕਿਸਾਨ ਬੀਬੀਆਂ ਸੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ। ਤੇਰਾਂ ਮਹੀਨੇ ਦੀ ਬੱਚੀ ਤੋਂ ਲੈ ਕੇ ਤੇ ਅੱਸੀ ਸਾਲ ਦੀ ਬੇਬੇ ਤੱਕ ਨੂੰ ਫੜ ਕੇ ਇਹਨਾਂ ਨੇ ਜੇਲ੍ਹ 'ਚ ਤੁੰਨਿਆ।
ਹੁਣ ਤੁਸੀਂ ਦੱਸ ਦਿਓ, ਜਿਹੜੀਆਂ ਇਹ ਹਰਕਤਾਂ ਪੰਜਾਬ 'ਚ ਹੋ ਰਹੀਆਂ ਨੇ, ਕੀ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਈ 'ਚ ਪਿੰਡਾਂ 'ਚ ਜਾਣ ਦੇ ਕਾਬਲ ਰਹਿ ਜਾਏਗੀ? ਕੀ ਮੂੰਹ ਲੈ ਕੇ ਜਾਣਗੇ? ਹੁਣ ਅੱਜ ਜਦੋਂ ਐਮਐਲਏ ਮੈਸਰ ਖਾਨਾ ਨੂੰ ਲੋਕ ਸਵਾਲ ਕਰ ਰਹੇ ਸੀ ਤਾਂ ਉਹਦਾ ਮੂੰਹ ਲਮਕਿਆ ਹੋਇਆ ਸੀ ਔਰ ਉਹ ਦੱਬਵੀਂ ਜਿਹੀ ਜ਼ਬਾਨ 'ਚ ਇਹ ਵੀ ਕਹਿ ਰਹੇ ਸੀ, ਉਹ ਯਾਰ ਮੇਰੇ ਜਾਣ ਤੋਂ ਬਾਅਦ ਨਾਅਰੇ ਲਾ ਲਿਓ। ਇਹ ਵੀ ਗੱਲ ਉਹਨਾਂ ਨੇ ਕਹੀ। ਜਦੋਂ ਮੂੰਹ ਤੇ ਲੋਕਾਂ ਨੇ ਕਿਹਾ ਟਰਾਲੀ ਚੋਰ ਮੁਰਦਾਬਾਦ, ਤਾਂ ਉਹਨੇ ਇਹ ਕਿਹਾ ਵੀ ਮੇਰੇ ਜਾਣ ਤੋਂ ਬਾਅਦ ਨਾਅਰੇ ਲਾਇਓ। ਤਾਂ ਇਹ ਜਿਹੜੀ ਨੌਬਤ ਆ ਰਹੀ ਆ, ਆਮ ਆਦਮੀ ਪਾਰਟੀ ਨੂੰ ਉਹਨੂੰ ਸੀਰੀਅਸ ਲੈ ਲੈਣਾ ਚਾਹੀਦਾ। ਉਹ ਕਹਿੰਦੇ ਨੇ, ਪੀਛੇ ਪਛਤਾਇਆ ਕਿਆ ਹੋਤ ਜਬ ਚਿੜੀਆ ਚੁੱਗ ਗਈ ਖੇਤ। ਤਾਂ ਮੈਨੂੰ ਲੱਗਦਾ ਜੇਕਰ ਆਮ ਆਦਮੀ ਪਾਰਟੀ ਨੇ ਅਜੇ ਵੀ ਇਸ ਮਾਮਲੇ ਨੂੰ ਸੀਰੀਅਸ ਨਾ ਲਿਆ ਤਾਂ ਆਮ ਆਦਮੀ ਪਾਰਟੀ ਵੱਡੀ ਮਾਰ ਖਾਊਗੀ, ਵੱਡਾ ਨੁਕਸਾਨ ਆਪਦਾ ਕਰਾਊਗੀ। ਆਮ ਆਦਮੀ ਪਾਰਟੀ ਇੱਕ ਤਰ੍ਹਾਂ ਨਾਲ ਪੋਲੀਟੀਕਲੀ ਸੁਸਾਈਡ ਪੰਜਾਬ ਦੇ ਵਿੱਚ ਕਰਨ ਵੱਲ ਵਧ ਰਹੀ ਆ। ਜੇਕਰ ਆ ਚੇਤਨ ਜੌੜਾ ਮਾਜਰਾ ਵਰਗੀਆਂ ਹਰਕਤਾਂ ਵਾਪਰਦੀਆਂ ਰਹੀਆਂ, ਜੇਕਰ ਸ਼ੰਭੂ ਖਨੌਰੀ ਵਰਗੀਆਂ ਚੀਜ਼ਾਂ ਵਾਪਰਦੀਆਂ ਰਹੀਆਂ, ਜੇਕਰ ਚੌਂਕੇ ਪਿੰਡ ਦੇ ਵਿੱਚ ਜਿਵੇਂ ਪੁਲਿਸ ਨੇ ਕੀਤਾ, ਉੱਥੇ ਇੱਕ ਕਿਸਾਨ ਬੀਬੀ ਹਰਿੰਦਰ ਬਿੰਦੂ, ਉਹਦੇ ਮੂੰਹ ਤੇ ਥੱਪੜ ਤੱਕ ਮਾਰੇ ਤੇ ਉਹਨੂੰ ਅੰਦਰ ਜੇਲ੍ਹ ਦੇ ਕੀਤਾ, ਇਹ ਆਮ ਆਦਮੀ ਪਾਰਟੀ ਨੂੰ ਇਹਦਾ ਵੱਡਾ ਨੁਕਸਾਨ ਹੋਊਗਾ। ਬਾਕੀ ਆਮ ਆਦਮੀ ਪਾਰਟੀ ਵਾਲੇ ਆਪ ਬਹੁਤ ਤੇਜ਼ ਤਰਾਰ ਨੇ, ਸਿਆਣੇ ਨੇ, ਉਹਨਾਂ ਨੂੰ ਆਪੇ ਸੋਚ ਲੈਣਾ ਚਾਹੀਦਾ। ਬਹੁਤ ਮਿਹਰਬਾਨੀ।